ਅਖੇ ਦੀਵਾਲੀ ਨੂੰ ਬੂਹੇ ਖੁੱਲ੍ਹੇ ਰੱਖੋ, ਮਾਤਾ ਆਉਂਦੀ ਹੈ, ਕਹਿੰਦੇ ਨੇ ਨਾ, ਕਿਸੇ ਦੀ ਸ਼ਰਧਾ ਹੈ। ਚਲੋ ਮੈਂ ਕਿ ਉਹਦੇ ਤੇ ਸਵਾਲ ਨਹੀਂ ਕਰਦਾ ਵੀ ਮਾਤਾ ਲੱਕਸ਼ਮੀ ਮਾਤਾ ਦੀਵਾਲੀ ਵਾਲੇ ਦਿਨ ਆਉਂਦੀ ਹੈ ਕਿ ਨਹੀਂ ਆਉਂਦੀ, ਇਹ ਵਿਸ਼ੇ ਤੇ ਨੂੰ ਸਾਈਡ ਤੇ ਰਹਿਣ ਦਿਓ। ਉਹ ਜਾਣਨ ਜਿਨ੍ਹਾਂ ਦੇ ਆਉਂਦੀ ਹੈ। ਅਸੀਂ ਤੇ ਅੱਜ ਤੱਕ ਇਹੀ ਵੇਖਿਆ ਵੀ ਮਿਹਨਤ ਕਰਕੇ ਆਉਂਦੀ ਹੈ, ਘਾਲਣਾ ਘਾਲ ਕੇ ਆਉਂਦੀ ਹੈ, ਪੜ੍ਹਾਈਆਂ ਕਰਕੇ ਆਉਂਦੀ ਹੈ। ਅਸੀਂ ਤੇ ਇਹੀ ਸੁਣਿਆ ਹੈ। ਜੇ ਬੂਹੇ ਖੁੱਲ੍ਹੇ ਰੱਖ ਲਈਏ, ਇਹ ਜ਼ਰੂਰ ਹੈ ਵੀ ਕੋਈ ਚੱਕ ਕੇ ਹੀ ਨਾ ਲੈ ਜੇ ਜਿਹੜੀ ਅੰਦਰ ਪਈ ਹੈ ਮਾੜੀ ਮੋਟੀ। ਦਰਵਾਜ਼ੇ ਅੱਜ ਕੱਲ੍ਹ ਖੁੱਲ੍ਹੇ ਰਹਿ ਜਾਣ, ਲੌਕ ਖੁੱਲ੍ਹੇ ਰਹਿ ਜਾਣ, ਚੋਰ ਤੇ ਫਿਰਦੇ ਲਾਲਾ ਲਾਲਾ ਕਰਦੇ ਇੱਥੇ। ਜਿੰਨੀਆਂ ਚੋਰੀਆਂ ਛੱਡਦੇ ਬਲਬ ਨਹੀਂ ਤੇ ਬੂਹਾ ਖੁੱਲ੍ਹਾ ਛੱਡ ਲਿਆ, ਇਹ ਨਾ ਹੋਵੇ ਵੀ ਜਿਹੜੀ ਅੰਦਰ ਵਾਲੀ ਉਹ ਵੀ ਚਲੀ ਜਾਏ। ਵੀ ਦੀਵਾਲੀ ਅੱਗੇ ਆ ਹੀ ਰਹੀ ਹੈ, ਮੌਸਮ ਬਦਲ ਰਹੇ ਨੇ। ਤੇ ਗੁਰਮੁਖੋ, ਇਹ ਤੇ ਰੱਬ ਜਾਣੇ ਮਾਇਆ ਲੱਕਸ਼ਮੀ ਉਦਣ ਆਉਣੀ ਕਿ ਨਹੀਂ ਆਉਣੀ, ਪਰ ਆਹ ਗੱਲ ਪੱਕੀ ਹੈ, ਆਹ ਜਿਹੜਾ ਸਤਸੰਗ ਦਾ ਮਾਹੌਲ ਹੁੰਦਾ ਹੈ, ਇਹ ਗੁਰਸਿੱਖੀ ਹੈ ਜਿਹਨੇ ਕਈਆਂ ਦੇ ਹਿਰਦਿਆਂ 'ਚ ਆਉਣਾ ਹੀ ਆਉਣਾ।